ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰਾਂ ਸੀ ਔਰ ਸਾਡੇ ਨਾਲ ਜਸਮੀਤ ਪਾਟਿਆ ਜੀ ਕੈਨੇਡਾ ਤੋਂ ਇਸ ਵਕਤ ਮੌਜੂਦ ਨੇ ਜਸਮੀਤ ਜੀ ਬਹੁਤ ਸਵਾਗਤ ਹੈ ਜੀ ਤੁਹਾਡਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਜਸਮੀਤ ਜੀ ਸਭ ਤੋਂ ਪਹਿਲਾਂ ਤਾਂ ਕੈਨੇਡਾ ਦੀ ਹਾਲਾਤ ਦੱਸੋ ਸਭ ਰਾਜੀ ਖੁਸ਼ੀ ਆਲ ਗੁੱਡ ਜੀ ਆਲ ਗੁੱਡ ਬਹੁਤ ਅੱਛਾ ਐਟਮੋਸਫੇਅਰ ਹੈ ਇਸ ਟਾਈਮ ਤੇ ਮੌਸਮ ਵੀ ਬਹੁਤ ਵਧੀਆ ਹੈ ਇੱਥੇ ਕੈਨੇਡਾ 'ਚ ਔਰ ਮੈਕਾਨਾ ਸਟੂਡੈਂਟਸ ਦੇ ਵੀ ਪੋਜ਼ਿਟਿਵ ਰਿਵਿਊਜ਼ ਐ ਇੰਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਜਿਹੜੇ ਬੱਚੇ ਇੱਥੇ ਆਏ ਨੇ ਉਹਨਾਂ ਨੂੰ ਕੋਈ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਹੋ ਸਕਦਾ ਹੈ ਕਿ ਕੁਝ ਬੱਚਿਆਂ ਨੂੰ 2 ਮਹੀਨੇ 3 ਮਹੀਨੇ ਨੌਕਰੀ ਨਹੀਂ ਮਿਲੀ ਹੋਵੇ ਪਰ ਉਸ ਤੋਂ ਬਾਅਦ ਜ਼ਿਆਦਾਤਰ ਬੱਚਿਆਂ ਨੂੰ 2-3 ਮਹੀਨੇ ਦੀ ਸਟਰਗਲ ਤੋਂ ਬਾਅਦ ਜੌਬ ਮਿਲ ਰਹੀ ਹੈ ਸੋ ਸਟੂਡੈਂਟਸ ਇਦਾਂ ਦਾ ਨਹੀਂ ਹੈ ਕਿ ਜਿਹੜੇ ਬੱਚੇ ਬਿਲਕੁਲ ਹੀ ਜੌਬ ਨਹੀਂ ਕਰ ਪਾਰੇ ਨੇ ਸੋ ਮੈਨੂੰ ਲੱਗਦਾ ਨਹੀਂ ਹੈ ਕਿ ਕੈਨੇਡਾ 'ਚ ਕੋਈ ਇਦਾਂ ਦੀ ਕਮੀ ਪੇਸ਼ੀ ਹੈ ਜੀ ਕੋਈ ਸਟੂਡੈਂਟ ਨਾ ਆਏ ਕਿਉਂਕਿ ਮੈਂ ਬਹੁਤ ਜ਼ਿਆਦਾ ਟਰੈਵਲ ਕਰ ਰਿਹਾ ਹਾਂ ਵਕ ਵਕ ਸ਼ਹਿਰ ਤੇ ਜਾ ਰਿਹਾ ਹਾਂ ਨਵੇਂ ਕਾਲਜਸ ਤੇ ਵਿਜ਼ਿਟ ਕਰ ਰਿਹਾ ਹਾਂ ਅੰਡ ਕੁਸ਼ੋਰ ਜਿਹੜੇ ਬਹੁਤ ਪੁਰਾਣੇ ਪੁਰਾਣੇ ਕਾਲਜਸ ਆ ਉਹਨਾਂ ਚ ਵੀ ਵਿਜ਼ਿਟ ਕਰਦੇ ਸੋ ਮੈਨੂੰ ਇਦਾਂ ਦੀ ਕੋਈ ਸੈਂਸ ਨਹੀਂ ਆਈ ਕੋਈ ਕਿ ਬਹੁਤ ਜ਼ਿਆਦਾ ਬੱਚੇ ਆ ਤੰਗ ਨਹੀਂ ਬਟ ਏ ਐਜ਼ ਰੂਲ ਹੈਗਾ ਕਿ ਬੱਚੇ ਬਿਜ਼ੀ ਬਹੁਤ ਹੈਗੇ ਆ ਕਿਉਂਕਿ ਉਹਨਾਂ ਨੂੰ ਪੜ੍ਹਨਾ ਪੈਂਦਾ ਹੈ ਉਹਨਾਂ ਨੂੰ ਕੰਮ ਕਰਨਾ ਪੈਂਦਾ ਸੋ ਦੇ ਹੈਵ ਟੂ ਡੂ ਲੋਟ ਆਫ ਹਾਰਡ ਵਰਕ ਡਿਊਰਿੰਗ 2 ইয়ারਸ ਜਿਵੇਂ ਕਿ 2 ਸਾਲ ਹੈਗੇ ਆ ਉਹਨਾਂ ਨੂੰ ਉਹਦੇ ਚ ਬਹੁਤ ਮਿਹਨਤ ਕਰਨੀ ਪੈਂਦੀ ਹੈ ਔਰ ਜਿਹੜਾ ਮਿਹਨਤ ਕਰ ਲਿੰਦਾ ਉਹਦੇ ਵਾਸਤੇ ਇੱਕ ਅੱਛੀ ਓਪਰਚੁਨਿਟੀ ਬਣਦੀ ਹੈ ਬਿਲਕੁਲ ਸੋ ਤੁਸੀਂ ਬੜੇ ਹੌਸਲਾ ਵਧਾਉਣ ਵਾਲੀ ਗੱਲ ਕੀਤੀ ਵਿਦਿਆਰਥੀਾਂ ਨੇ ਕਿਉਂਕਿ ਤਸਵੀਰ ਇਹ ਦੱਸੀ ਜਾਂਦੀ ਹੈ ਕਿ ਬਿਲਕੁਲ ਕੰਮ ਨਹੀਂ ਹੈ ਸਟੂਡੈਂਟਸ ਦੇ ਲਈ ਔਰ ਕੈਨੇਡਾ ਨਹੀਂ ਬੱਚਿਆਂ ਨੂੰ ਆਣਾ ਚਾਹੀਦਾ ਹੁਣ ਤੁਸੀਂ ਤਾਂ ਤਰਾਤਲ ਤੇ ਹੋ ਕੈਨੇਡਾ ਦੇ ਤੁਸੀਂ ਪੁਰਾਣੇ ਵਿਦਿਆਰਥੀਆਂ ਨੂੰ ਵੀ ਮਿਲੇ ਹੋਵਗੇ ਕਿਉਂਕਿ ਤੁਸੀਂ ਵੀ ਮੈਨੂੰ ਲੱਗਦਾ ਹੈ ਹਜ਼ਾਰਾਂ ਵਿਦਿਆਰਥੀਆਂ ਨੂੰ ਐਡਮਿਸ਼ਨ ਕਰਾਉਣ ਦੇ ਵਿੱਚ ਤੁਸੀਂ ਹੈਲਪ ਕੀਤੀ ਹੈ ਜਦੋਂ ਤੁਸੀਂ ਪੁਰਾਣੇ ਵਿਦਿਆਰਥੀਆਂ ਨੂੰ ਮਿਲ ਰਹੇ ਹੋ ਜਸਮੀਤ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦੋ ਢਾਈ ਮਹੀਨੇ ਸ਼ੁਰੂ ਦੇ ਵਿੱਚ ਸਟਰਗਲ ਹੈ ਬੱਚੇ ਪ੍ਰੀਪੇਅਰ ਹੋ ਕੇ ਕਿਵੇਂ ਆਣ ਕੈਨੇਡਾ ਤੋਂ ਕਿਵੇਂ ਉਹ ਇਹ ਸੋਚ ਕੇ ਹੋਣ ਕਿ 2 ਟਾਈ ਮਹੀਨੇ ਅਸੀਂ ਕਿਵੇਂ ਕੱਢਨੇ ਆ ਉਸ ਤੋਂ ਬਾਅਦ ਜੌਬ ਉਹਨਾਂ ਨੂੰ ਕਿਵੇਂ ਮਿਲਣੀ ਆ ਕਿਸ ਤਰ੍ਹਾਂ ਦੀ ਹੈਲਪ ਕਾਲਜ ਯੂਨੀਵਰਸਿਟੀ ਜੌਬ ਚ ਉਹਨਾਂ ਦੀ ਕਰੇਗੀ ਅਸੀਂ ਦੇਖੋ ਪਹਿਲੀ ਗੱਲ ਤਾਂ ਬੱਚੇ ਇੱਕ ਮਾਈਂਡ ਸੈਟ ਨਾਲ ਆਣ ਕਿ ਜਿਹੜੇ ਸ਼ੁਰੂ ਦੇ ਕੁਝ ਦਿਨ ਹੈਗੇ ਆ ਸਾਡੇ ਉਹਦੇ ਵਿੱਚ ਅਸੀਂ ਕਾਲਜ ਦਾ ਸ케ਡਿਊਲ ਸਿੱਖੀਏ ਅਪਾ ਕਮੋਡੀਸ਼ਨ ਆਪਣੀ ਸੈੱਟ ਕਰੀਏ ਕਾਲਜ ਦਾ ਰੂਟ ਮਤਲਬ ਕਿ ਕਿਹੜੀ ਟ੍ਰਾਂਸਪੋਰਟਸੀ ਲੈਣੀ ਹੈ ਕੋਈ ਟ੍ਰਾਂਸਪੋਰਟ ਕਾਰਡ ਹੈ ਜਾਂ ਤੁਹਾਡਾ ਕੋਈ ਕਾਲਜ ਹੈ ਉਹ ਫ੍ਰੀ ਜੀ ਤੁਹਾਨੂੰ ਕੋਈ ਟ੍ਰਾਂਸਪੋਰਟੇਸ਼ਨ ਦੇ ਰਿਹਾ ਕਿ ਕਾਫੀ ਸਾਰੇ ਕਾਲਜਿਸ ਦੀ ਇਦਾਂ ਦੀ ਸਕੀਮ ਵੀ ਹੁੰਦੀ ਹੈ ਇਫ ਯੂ ਬਿਕਮ देयर ਸਟੂਡੈਂਟ ਦੇ ਵਿਲ ਗਿਵ ਯੂ ਫ੍ਰੀ ਟ੍ਰਾਂਸਪੋਰਟੇਸ਼ਨ ਕਾਰਡਸ ਆਲਸੋ ਜੇ ਕੋਈ ਇਦਾਂ ਦੀ ਸਕੀਮ ਹੈ ਇਆ ਫਿਰ ਤੁਹਾਡਾ ਸਿਨ ਨੰਬਰ ਜੇ ਤੁਸੀਂ 에어ਪੋਰਟ ਤੇ ਨਹੀਂ ਲਿਆ ਔਰ ਤੁਸੀਂ ਕੈਨੇਡਾ ਪੋਸਟ ਤੇ ਜਾ ਕੇ ਕੀ ਕਹਿੰਦੇ ਆ ਜਾਂ ਕੈਨੇਡਾ ਦੇ ਜਿਹੜੇ 온ਟਾਰੀਓ ਗਵਰਨਮੈਂਟ ਦੇ ਵਿੱਚ ਜਾ ਕੇ ਜਾਂ ਗਵਰਨਮੈਂਟ ਸਰਵਿਸ ਕੈਨੇਡਾ ਦੇ ਆਫਿਸ ਤੇ ਜਾ ਕੇ ਸਿਨ ਨੰਬਰ ਲੈਣਾ ਤਾਂ ਉਹ ਜ਼ਰੂਰ ਆਪਣੇ ਜਿਹੜੇ ਇਨੀਸ਼ੀਅਲੀ ਛੋਟੇ ਛੋਟੇ ਕੰਮ ਐ ਉਹ ਸਾਰੇ ਸਟੂਡੈਂਟਸ ਨੂੰ ਕਰ ਲੈਣੇ ਚਾਹੀਦੇ ਨੇ ਬਿਕਾਉਜ਼ ਉਹ ਜੇ ਤੁਸੀਂ ਨਹੀਂ ਕਰਦੇ ਆ ਨਾ ਤਾਂ ਬੱਚਾ ਬਹੁਤ ਇਨੀਸ਼ੀਅਲੀ ਸ਼ੌਕਸ ਆ ਨਾ ਮੇਰਾ ਸਿਨ ਨਹੀਂ ਬਣਿਆ ਉਹ ਮੇਰਾ ਕੀ ਕਹਿੰਦੇ ਆ ਮੈਂ ਹਲੇ ਕਲੋਡੇਸ਼ਨ ਨਹੀਂ ਹਲੇ ਲੱਭ ਪਾਇਆ ਮੈਂ ਆਪਣਾ ਕੀ ਕਹਿੰਦੇ ਆ ਟਰੈਵਲ ਕਾਰਡ ਨਹੀਂ ਬਣਾ ਪਾਇਆ ਸੋ ਇਹ ਸਾਰੀਆਂ ਚੀਜ਼ਾਂ ਮੈਂ ਕਾਮਾ ਸਟੂਡੈਂਟਸ ਨੂੰ ਇਨੀਸ਼ੀਅਲੀ ਸੌਰਟ ਆਊਟ ਕਰ ਲੈਣੀਆਂ ਚਾਹੀਦੀਆਂ ਔਰ ਰਹੀ ਗੱਲ ਕੀ ਆਨਲੇ 2-3 ਮਹੀਨੇ ਚ ਆਪਾਂ ਕਿਵੇਂ ਸਰਵਾਈਵ ਕਰਨਾ ਸੀ ਦੇਖੋ ਜੀਆਈਸੀ ਜਿਹੜਾ ਕੈਨੇਡਾ ਪਰਵਾ ਰਿਹਾ ਉਹ ਸਥਿਰੀ ਪਰਵਾ ਰਿਹਾ ਕਿ ਬੱਚੇ ਆਪਣਾ 2-4 ਮਹੀਨੇ ਜੇ ਜੌਬ ਨਹੀਂ ਮਿਲਦੀ ਹੈ ਇਹ ਤਾਂ ਕੈਨੇਡਾ ਨਹੀਂ ਲਿਖ ਕੇ ਦੇ ਰਿਹਾ ਕਿ ਹਰ ਬੱਚੇ ਨੂੰ ਜੌਬ ਮਿਲੇਗੀ ਯਾ ਆਸਟ੍ਰੇਲੀਆ ਨਹੀਂ ਲਿਖ ਕੇ ਦੇ ਰਿਹਾ ਕਿ ਜੌਬ ਮਿਲੇਗੀ ਮਿਲੇਗੀ ਔਰ ਜਿਹੜਾ ਵੀਜ਼ਾ ਦੇ ਰਹੇ ਆ ਉਹ ਵੀ ਆਪਾਂ ਸਟੂਡੈਂਟ ਵੀਜ਼ਾ ਦੇ ਰਿਹਾ ਸੋ ਸਟੂਡੈਂਟਸ ਆਪਾਂ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖੀਏ ਕਿ ਜਿਹੜੀ ਜੋਬ ਜਦੋਂ ਅਸੀਂ ਕੈਨੇਡਾ ਆ ਰਹੇ ਆ ਤਾਂ ਵੀ ਸ਼ੁਡ ਬੀ ਪ੍ਰਿਪੇਅਰਡ ਕਿ ਸਾਨੂੰ ਜੇ ਜੋਬ ਮਿਲ ਜਾਂਦੀ ਹੈ ਤਾਂ ਬਹੁਤ ਵਧੀਆ ਹੈ ਪਰ ਜੇ ਜੋਬ ਨਹੀਂ ਮਿਲਦੀ ਹੈ ਤਾਂ ਵੀ ਸ਼ੁਡ ਹੈਵ ਥੈਟ ਕੁਸ਼ਨ ਫਾਰ 2-3 ਮੰਥਸ ਕਿ ਸਾਨੂੰ 2-3 ਮੰਥਸ ਜ ਆਪਣੇ ਪੈਸੇ ਤੇ ਰਹਿਣਾ ਪੈ ਸਕਦਾ ਤਾਂ ਆਪਾਂ ਆਪਣੇ ਦੋ ਤਿੰਨ ਮਹੀਨੇ ਉਹਨਾਂ ਪੈਸੇ ਤੇ ਸਰਵਾਈਵ ਕਰ ਸਕਦੇ ਜਸ਼ਮੀ ਜੀ ਜਿਹੜੇ ਤੁਹਾਡੇ ਸਟੂਡੈਂਟਸ ਨੇ ਤੁਸੀਂ ਕਿੰਨੇ ਸਟੂਡੈਂਟਸ ਨੂੰ ਆਪਣੇ ਮਿਲੇ ਕਿ ਉਹ ਸੈੱਟ ਹੋ ਚੁੱਕੇ ਨੇ ਦੇਖੋ ਮੈਂ ਜੇ ਮਿਲੀਆਂ 12 ਕੋ ਬੱਚਿਆਂ ਨੂੰ ਮਿਲੇ ਆ ਉਹਦੇ ਚ ਅੱਠ ਬੱਚਿਆਂ ਨੂੰ ਦੇਖੋ ਨੌਕਰੀ ਮਿਲ ਚੁਕੀ ਆ ਸੋ ਉਹਨਾਂ ਚ ਕੁਝ ਬੱਚੇ ਸਤੰਬਰ ਚ ਆਈ ਸੀ ਜੰਮਰੀ ਚ ਆਈ ਸੀ ਚਾਰ ਬੱਚੇ ਇਦਾਂ ਦੇ ਆ ਜਿਹੜੇ ਹੁਣੇ ਉਹਨਾਂ ਚ ਦੋ ਬੱਚੇ ਤਾਂ ਮਈ ਚ ਆਈ ਸੀ ਔਰ ਦੋ ਬੱਚੇ ਇਦਾਂ ਦੇ ਆ ਜਿਨ੍ਹਾਂ ਨੇ ਜੌਬ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਉਹ ਗਏ ਨਹੀਂ ਜੌਬ ਲੱਭਣ ਤਾਂ ਜਿਹੜੇ ਜੇ ਕੋਈ ਬੱਚਾ ਜੌਬ ਲੱਭਣ ਨਹੀਂ ਜਾਏਗਾ ਤਾਂ ਮੈਨੂੰ ਨਹੀਂ ਲੱਗਦਾ ਉਹਨੂੰ ਜੌਬ ਘਰ ਆ ਕੇ ਤਾਂ ਕਿਸੇ ਨੇ ਦੇਣੀ ਨਹੀਂ ਸੋ ਸਟੂਡੈਂਟਸ ਮੋਸਟਲੀ ਬੱਚੇ ਇਦਾਂ ਦੇ ਆ ਜਿਨ੍ਹਾਂ ਨੂੰ ਜੌਬ ਮਿਲ ਚੁਕੀ ਆ ਮੋਸਟਲੀ ਬੱਚੇ ਇਦਾਂ ਦੇ ਆ ਜਿਹੜੇ ਕੰਮ ਔਰ ਮੋਸਟਲੀ ਬੱਚੇ ਇਦਾਂ ਦੇ ਆ ਜਿਹੜੇ ਕੀ ਕਹਿੰਦੇ ਕੁਝ ਬੱਚੇ ਇਦਾਂ ਦੇ ਨਹੀਂ ਆ ਸਗਰ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਸੋ ਇੱਕ ਬੱਚੇ ਇਦਾਂ ਦਾ ਮਿਲਿਆ ਉਹਦੀ ਨਾਈਟ ਡਿਊਟੀ ਹੈ ਉਹ 6 ਘੰਟੇ ਦੀ ਔਰ ਰਾਤੀ 6 ਘੰਟੇ ਦੀ ਨਾਈਟ ਡਿਊਟੀ ਚ ਦੇ ਆਰ ਮੇਕਿੰਗ 200 ਡਾਲਰਸ ਐਵਰੀ ਨਾਈਟ ਸੋ ਸ਼ੁਰੂਨ ਹਾਰਡ ਵਰਕ ਹੈਗਾ ਹੀ ਹੈ ਹਾਰਡ ਵਰਕ ਹੈਗਾ ਹੀ ਹੈ ਜੇ ਆਪਾਂ 20 ਨਾਈਟ ਵੀ ਲਾਈਏ ਤਾਂ ਮਹੀਨੇ ਦਾ 4000 ਡਾਲਰ ਹੋ ਜਾਂਦਾ ਸੋ ਹਾਰਡ ਵਰਕ ਹੈਗਾ ਦੇਖੋ ਹਾਰਡ ਵਰਕ ਜ਼ਰੂਰ ਹੈਗਾ ਪਰ ਜੇ ਤੁਸੀਂ ਸੋਚ ਕੇ ਆਂਦੇ ਹੋ ਕਿ ਤੁਸੀਂ ਹਾਰਡ ਵਰਕ ਨਹੀਂ ਕਰਨਾ ਤੈਨੂੰ ਤੁਹਾਡੇ ਪੇਰੈਂਟਸ ਨੂੰ ਸਪੋਰਟ ਕਰਨਾ ਪਏਗਾ ਜੇ ਤੁਸੀਂ ਸੋਚ ਕੇ ਆ ਰਹੇ ਹੋ ਕਿ ਤੁਸੀਂ ਹਾਰਡ ਵਰਕ ਕਰਨ ਲਈ ਤਿਆਰ ਹੋ ਕੁਝ ਵੀ ਕਰਨ ਲਈ ਤਿਆਰ ਹੋ ਬਿਕੋਜ਼ ਯੂ ਵਾਂਟ ਟੂ ਬਿਕਮ ਸਮਥਿੰਗ ਇਨ ਯਰ ਲਾਈਫ ਇੱਥੇ ਇੱਕ ਵਧੀਆ ਜਗ੍ਹਾ ਹੈਗੀ ਹੈ ਔਰ ਮੈਨੂੰ ਲੱਗਦਾ ਹੈ ਕਿ ਟੈਲੈਂਟ ਦਾ ਮੁੱਲ ਪੈਂਦਾ ਆਪਣੇ ਉੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਕਰੋੜਾਂ ਬੱਚਿਆਂ ਨਾਲ ਸਾਡਾ ਕੰਪੀਟੀਸ਼ਨ ਹੈ ਕਿਸੇ ਵੀ ਨੌਕਰੀ ਲੱਭਣ ਜਾਣਾ ਕੁਝ ਵੀ ਕਰਨ ਜਾਣਾ ਆਪਣਾ ਕਰੋੜਾਂ ਬੱਚਿਆਂ ਨਾਲ ਕੰਪੀਟੀਸ਼ਨ ਹੈਗਾ ਇੱਥੇ ਜਿਹੜਾ ਕੰਪੀਟੀਸ਼ਨ ਹੈ ਉਹ ਘੱਟ ਹੈ ਔਰ ਜੇ ਤੁਹਾਡੇ ਕੋਲ ਕੋਈ ਟੈਲੈਂਟ ਹੈ ਤਾਂ ਉਹਦਾ ਮੁੱਲ ਪੈਂਦਾ ਬਿਲਕੁਲ ਠੀਕ ਹੈ ਸੋ ਬੜੀ ਹੌਸਲਾਫ ਚਾਈ ਵਾਲੀ ਗੱਲ ਤੁਸੀਂ ਵਿਦਿਆਰਥੀਆਂ ਲਈ ਕੀਤੀ ਸੋ ਨਵੇਂ ਵਿਦਿਆਰਥੀ ਜਿਨ੍ਹਾਂ ਨੇ ਕੈਨੇਡਾ ਪੜਨ ਜਾਣਾ ਹੈ ਜਾਂ ਜਿਹੜੇ ਸੋਚ ਰਹੇ ਨੇ ਉਹਨਾਂ ਕੋਲੇ ਮੌਕਾ ਹੈ ਜਸਮੀਤ ਜੀ ਨੂੰ ਪਰਸਨਲੀ ਆ ਕੇ ਮਿਲਣ ਸਕਰੀਨ ਤੇ ਨੰਬਰ ਹੈ ਤੁਸੀਂ ਆਪਣਾ ਪ੍ਰੋਫਾਈਲ ਜਸਮੀਤ ਜੀ ਕੋਲੇ ਭੇਜੋ ਔਰ ਤੁਸੀਂ ਜਦੋਂ ਵੀ ਕੈਨੇਡਾ ਜਾਣ ਬਾਰੇ ਸੋਚਦੇ ਹੋ ਤੇ ਕਿਸ ਤਰ੍ਹਾਂ ਦੀਆਂ ਕੈਨੇਡਾ ਦੇ ਵਿੱਚ ਦਿੱਕਤਾਂ ਦਾ ਵਿਦਿਆਰਥੀਆਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਉਹਨਾਂ ਦੇ ਵਿੱਚੋਂ ਤੁਸੀਂ ਬਾਹਰ ਕਿਵੇਂ ਨਿਕਲਣਾ ਸੋ ਜਿਹੜੇ ਸੈਮੀਨਾਰ ਨੇ ਜਸਮੀਤ ਜੀ ਦੇ ਉਹ ਬੜੀ ਅਹਿਮੀਅਤ ਵਾਲੇ ਹੁੰਦੇ ਨੇ ਉਹਨਾਂ ਸੈਮੀਨਾਰਸ ਦੇ ਵਿੱਚ ਤੁਸੀਂ ਜ਼ਰੂਰ ਜਾਇਆ ਕਰੋ ਔਰ ਜਸਮੀਤ ਜੀ ਨੂੰ ਪਰਸਨਲੀ ਮਿਲਿਆ ਕਰੋ ਔਰ ਤੁਸੀਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਵੀ ਕੋਸ਼ਿਸ਼ ਕਰੋ ਕਿ ਜਸਮੀਤ ਜੀ ਨੂੰ ਮਿਲਾਓ ਤਾਂ ਕਿ ਅਸਲ ਤਸਵੀਰ ਜਿਹੜੀ ਤੁਹਾਨੂੰ ਸਮਝ ਆਵੇ ਬਹੁਤ ਲੰਮਾ ਸਮਾਂ ਜਸਮੀਤ ਜੀ ਕੈਨੇਡਾ 'ਚ ਵੀ ਰਹਿੰਦੇ ਨੇ ਇੰਡੀਆ 'ਚ ਵੀ ਰਹਿੰਦੇ ਨੇ ਔਰ ਜਸਮੀਤ ਜੀ ਦਾ ਆਫਿਸ ਵੀ ਹੈ ਲੈਂਡਮਾਰਕ ਇਮਿਗ੍ਰੇਸ਼ਨ ਦਾ ਆਪਣਾ ਆਫਿਸ ਵੀ ਹੈ ਕੈਨੇਡਾ ਦੇ ਵਿੱਚ ਜਸਮੀਤ ਜੀ ਤੁਹਾਡਾ ਕੈਨੇਡਾ ਦੇ ਆਫਿਸ ਦਾ ਐਡਰੈਸ ਕੀ ਹੈ ਹੈਮਿਲਟਨ 'ਚ ਹੈਗਾ ਸਾਡਾ ਆਫਿਸ ਆਫਿਸ ਲੈਂਡਮਾਰਕ ਦੇ ਨਾਮ ਤੋਂ ਹੀ ਹੈ ਅਤੇ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਫੋਨ ਨੰਬਰ 66479972486 ਤੇ ਕਾਲ ਕਰਕੇ ਤੁਸੀਂ ਲੋਕੇਸ਼ਨ ਲੈ ਸਕਦੇ ਹੋ ਬਿਲਕੁਲ ਸੋ ਜਿਹੜੇ ਸਟੂਡੈਂਟ ਕੈਨੇਡਾ ਚਲੇ ਗਏ ਨੇ ਜਾਂ ਕੈਨੇਡਾ ਚ ਨੇ ਉਹ ਵੀ ਲੈਂਡਮਾਰਕ ਦੇ ਆਫਿਸ ਚ ਕੈਨੇਡਾ ਚ ਵਿਜ਼ਿਟ ਕਰ ਸਕਦੇ ਨੇ ਲੈਂਡਮਾਰਕ ਨੂੰ ਕਿਸੇ ਦੀ ਵੈਬਸਾਈਟ ਦੇ ਉੱਤੇ ਸਾਰੀਆਂ ਡਿਟੇਲਸ ਨੇ ਜਿਹੜੀਆਂ ਉਹ ਮੈਂਸ਼ਨ ਨੇ ਸੋ ਥੈਂਕ ਯੂ ਸੋ ਮੱਚ ਜਸਮੀਤ ਜੀ ਬੜੀ ਇੰਪੋਰਟੈਂਟ ਜਿਹੜੀ ਡਿਸਕਸ਼ਨ ਹੈ ਤੁਸੀਂ ਸਾਡੇ ਨਾਲ ਅਸੀਂ ਕੀਤੀ ਔਰ ਤੁਸੀਂ ਬੜੀ ਹੈਲਪਫੁਲ ਇਨਫੋਰਮੇਸ਼ਨ ਹੈ ਜਿਹੜੀ ਸਟੂਡੈਂਟਸ ਲਈ ਦੁੱਤੀ ਹੈ ਔਰ ਸਟੂਡੈਂਟਸ ਕਿਸੇ ਵੀ ਜਾਣਕਾਰੀ ਦੇ ਲਈ ਜਾਂ ਨੈਕਸਟ ਇਨਟੇਕਸ ਦੇ ਵਿੱਚ ਐਡਮਿਸ਼ਨ ਦੇ ਲਈ 90413 90412 ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਆਪਣਾ ਪ੍ਰੋਫਾਈਲ ਭੇਜ ਸਕਦੇ ਹੋ WhatsApp ਵੀ ਹੈ ਸਕਰੀਨ ਤੇ ਤੁਸੀਂ ਆਪਣਾ ਪ੍ਰੋਫਾਈਲ WhatsApp ਵੀ ਕਰ ਸਕਦੇ ਹੋ थैंक यू so much थैंक यू so much थैंक यू